ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਤੇ ਇੱਥੋਂ ਦਾ ਆਪਾਂ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਮੱਲ ਅਖਾੜਾ ਸਾਹਿਬ ਜਿਹੜੇ ਉਹਨਾਂ ਦੇ ਦਰਸ਼ਨ ਕਰਵਾਵਾਂਗੇ ਤੇ ਨਾਲੇ ਤੁਹਾਨੂੰ ਨਾਲ ਨਾਲ ਦੱਸਾਂਗੇ ਇਤਿਹਾਸ। ਤੇ ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈ ਜਾਂਦਾ ਵਾ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਇਹ ਗੁਰਦੁਆਰਾ ਸਾਹਿਬ ਦੀ ਡਿਉਢੀ ਸਾਹਿਬ ਬਣੀ ਹੋਈ ਹੈ ਤੇ ਨਾਲ ਹੀ ਜਿਹੜਾ ਛੋਟਾ ਜਿਹਾ ਗੇਟ ਬਣਿਆ ਵਾ, ਉਧਰਲੇ ਪਾਸੇ ਜਿਹੜੀਆਂ ਕੁਸ਼ਤੀਆਂ ਹੁੰਦੀਆਂ ਅੱਜ ਵੀ ਜਿਹੜੀਆਂ ਉਹ ਜਗ੍ਹਾ ਬਣੀ ਹੋਈ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਨਾਲੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਇਤਿਹਾਸ ਗੁਰਦੁਆਰਾ ਸਾਹਿਬ ਦਾ। ਇਸ ਪਾਵਨ ਅਸਥਾਨ ਤੇ ਸ੍ਰੀ ਗੁਰੂ ਅੰਗਦ ਜੀ ਦਾ ਜਿਹੜਾ ਘਰ ਸੀ, ਜਦੋਂ ਮਾਈ ਭਰਾਈ ਜੀ ਦੇ ਘਰੋਂ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਪ੍ਰਗਟ ਕੀਤਾ ਤੇ ਪਹਿਲਾ ਦੀਵਾਨ ਇਸ ਅਸਥਾਨ ਤੇ ਲੱਗਾ ਅਤੇ ਸ਼ਬਦ ਗੁਰੂ ਕਾ ਜਿਹੜਾ ਲੰਗਰ ਆਰੰਭ ਕੀਤਾ। ਇਸ ਅਸਥਾਨ ਤੇ ਮਾਤਾ ਖੀਵੀ ਜੀ ਗੁਰੂ ਸਾਹਿਬ ਜੀ ਦੇ ਮਹਿਲ ਆਪਣੇ ਹੱਥੀਂ ਲੰਗਰ ਦੀ ਸੇਵਾ ਕਰਦੇ ਤੇ ਹਰ ਰੋਜ਼ ਲੰਗਰ ਵਿੱਚ ਦੇਸੀ ਘਿਓ ਵਾਲੀ ਖੀਰ ਬਣਦੀ ਸੀ। ਗੁਰਮੁਖੀ ਦਾ ਜਿਹੜਾ ਪਹਿਲਾ ਸਕੂਲ ਇਸ ਅਸਥਾਨ ਤੇ ਹੀ ਗੁਰਮੁਖੀ ਅੱਖਰ ਪ੍ਰਚਲਿਤ ਕੀਤੇ ਤੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣ ਦਾ ਕਾਰਜ ਆਰੰਭ ਕੀਤਾ। ਗੁਰਮੁਖੀ ਲਿੱਪੀ ਦਾ ਪਹਿਲਾ ਸਕੂਲ ਇਸ ਅਸਥਾਨ ਤੇ ਸ਼ੁਰੂ ਹੋਇਆ। ਇਸ ਅਸਥਾਨ ਤੇ ਹੀ ਸਿੱਧਾਂ ਦੀ ਮੰਡਲੀ ਗੁਰੂ ਦੀ ਪ੍ਰੀਖਿਆ ਲੈਣ ਆਏ, ਪਰ ਸਤਿਗੁਰੂਆਂ ਦੇ ਸਤਿਗੁਰਾਂ ਦੇ ਦਰਸ਼ਨ ਕਰਕੇ ਭਰਮ ਦੂਰ ਹੋਇਆ। ਇਸ ਅਸਥਾਨ ਤੇ ਹਮਾਊ ਬਾਦਸ਼ਾਹ ਵੀ ਆਇਆ ਅਤੇ ਹੰਕਾਰ ਵਿੱਚ ਸਤਿਗੁਰਾਂ ਤੇ ਤਲਵਾਰ ਚੁੱਕ ਲਈ, ਪਰ ਚੱਲੀ ਨਹੀਂ ਤੇ ਚਰਨੀ ਢਹਿ ਪਿਆ। ਇਸ ਸਥਾਨ ਤੇ ਗੁਰੂ ਸਾਹਿਬ ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ। ਇਸ ਕਰਕੇ ਹੀ ਇਸ ਅਸਥਾਨ ਦਾ ਨਾਂ ਜਿਹੜਾ ਗੁਰਦੁਆਰਾ ਮੱਲ ਅਖਾੜਾ ਪੈ ਗਿਆ। ਤੇ ਬਾਕੀ ਆਹ ਦੇਖ ਲਓ ਇੱਧਰਲੇ ਪਾਸੇ ਬੱਚੇ ਜਿਹੜੇ ਤੁਹਾਨੂੰ ਦੱਸਿਆ ਵੀ ਇੱਥੇ ਬੱਚੇ ਜਿਹੜੀ ਗੁਰਮੁਖੀ ਦਾ ਪਹਿਲਾ ਸਕੂਲ ਇਸ ਸਥਾਨ ਤੇ ਸੀ ਤੇ ਅੱਜ ਵੀ ਜਿਹੜੇ ਬੱਚੇ ਇੱਥੇ ਊੜਾ ਆੜਾ ਜਾਂ ਸਲੇਟਾਂ ਪਈਆਂ ਉਹ ਲਿਖਦੇ ਆ, ਇੱਥੇ ਪੜ੍ਹਦੇ ਆ। ਤੇ ਆਹ ਵੇਖ ਲਓ ਬੱਚੇ ਇੱਥੇ ਲਿਖੀ ਜਾਂਦੇ ਆ ਸਲੇਟਾਂ ਤੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਜੇ ਪਾਸੇ, ਜਿੱਧਰਲੇ ਪਾਸੇ ਕੁਸ਼ਤੀਆਂ ਹੁੰਦੀਆਂ ਸੀਗੀਆਂ। ਤੇ ਇਹ ਹੈਗੇ ਆ ਜਿਹੜੇ ਗੁਰਦੁਆਰਾ ਸਾਹਿਬ ਦਾ ਜਿਹੜਾ ਦਰਬਾਰ ਸਾਹਿਬ, ਤੇ ਦੂਜੇ ਪਾਸੇ ਨਾਲ ਹੀ ਜਿਹੜਾ ਉਹ ਕੁਸ਼ਤੀਆਂ ਜਿੱਥੇ ਕਰਵਾਇਆ ਕਰਦੇ ਸੀਗੇ, ਤੇ ਉਹ ਵੀ ਜਿਹੜਾ ਇਸੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦੂਜੇ ਪਾਸੇ ਬਣਿਆ ਹੋਇਆ ਵਾ। ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਧਰਲੇ ਪਾਸੇ। ਤੇ ਇਸ ਅਸਥਾਨ ਤੇ ਹੀ ਬਾਬਾ ਅਮਰਦਾਸ ਜੀ ਨੂੰ ਜਿਹੜੇ ਬਾਰਾਂ ਵਰ ਦਿੱਤੇ ਤੇ ਗੁਰਤਾ ਗੱਦੀ ਜਿਹੜੀ ਬਖਸ਼ੀ, ਅਤੇ ਇਸ ਅਸਥਾਨ ਤੇ ਹੁਣ ਵੀ ਪਹਿਲਵਾਨ ਸਫਲਤਾ ਲਈ ਅਰਦਾਸਾਂ ਬੇਨਤੀਆਂ ਕਰਦੇ ਹਨ।
ਹੂੰ
ਤੇ ਇੱਧਰ ਸਾਹਮਣੇ ਇੱਧਰਲੇ ਪਾਸੇ ਜਿਹੜੀ ਇਹ ਸੜਕ ਆ ਤੇ ਦੂਜੇ ਪਾਸੇ ਗੁਰਦੁਆਰਾ ਦਰਬਾਰ ਸਾਹਿਬ ਬਣਿਆ ਹੋਇਆ ਇੱਧਰਲੀ ਸਾਈਡ, ਤੇ ਉਹ ਵੀ ਆਪਾਂ ਤੁਹਾਨੂੰ ਕਰਾਵਾਂਗੇ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਦਰਸ਼ਨ ਉਸ ਗੁਰਦੁਆਰਾ ਸਾਹਿਬ ਦੇ। ਤੇ ਫਿਲਹਾਲ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਅੰਦਰ। ਇੱਧਰਲੇ ਪਾਸੇ ਆ ਦਰਬਾਰ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਬਣਿਆ ਹੋਇਆ ਵਾ ਮੇਨ ਗੇਟ, ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਧਰਲੇ ਪਾਸੇ ਕੁਸ਼ਤੀਆਂ ਕਰਵਾਉਂਦੇ ਸੀਗੇ। ਤੇ ਇਹ ਇੱਧਰਲੇ ਪਾਸੇ ਬਣਿਆ ਹੋਇਆ ਵਾ ਜਿਹੜਾ ਗੇਟ ਛੋਟਾ ਜਿਹਾ, ਤੇ ਸਾਹਮਣੇ ਇਸ ਤੋਂ ਪਿੱਛੇ ਹਟਵਾਂ ਜਿਹਾ ਥੋੜ੍ਹਾ ਜਿਹਾ ਜਗ੍ਹਾ ਬਣੀ ਹੋਈ ਆ ਤੇ ਉੱਥੇ ਜਿਹੜੀਆਂ ਕੁਸ਼ਤੀਆਂ ਕਰਵਾਇਆ ਕਰਦੇ ਸੀ। ਇੱਧਰਲੇ ਪਾਸੇ ਨਿਸ਼ਾਨ ਸਾਹਿਬ ਬਣਿਆ ਹੋਇਆ ਨਿਹੰਗ ਸਿੰਘਾਂ ਦਾ, ਤੇ ਇੱਧਰਲੇ ਨਿਹੰਗ ਸਿੰਘ ਇੱਧਰਲੇ ਪਾਸੇ ਰਹਿੰਦੇ ਆ। ਤੇ ਇੱਧਰਲੇ ਪਾਸੇ ਹੀ ਜਿਹੜਾ ਆਪਣਾ ਰਸੋਈ ਘਰ ਇੱਧਰਲੇ ਪਾਸੇ ਬਣਿਆ ਹੈ ਗੁਰੂ ਘਰ ਦਾ ਜਿਹੜਾ, ਤੇ ਇੱਧਰਲੇ ਪਾਸੇ ਹੀ ਸਾਰਾ ਜੋ ਵੀ ਆ ਗੁਰਦੁਆਰਾ ਸਾਹਿਬ ਤੋਂ ਸਾਈਡ ਬਾਥਰੂਮ ਉਹ ਵੀ ਇੱਧਰਲੀ ਸਾਈਡ ਹੀ ਕੀਤੇ ਹੋਏ ਆ। ਤੇ ਆਪ ਇੱਥੇ ਜਿਹੜੇ ਇਸ ਸਥਾਨ 'ਤੇ ਗੁਰੂ ਅੰਗਦ ਦੇਵ ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਉਂਦੇ ਸਨ। ਜਥੇਦਾਰ ਬਾਬਾ ਬਿਸ਼ਨ ਸਿੰਘ ਜੀ ਤਰਨਾ ਦਲ ਬਾਲਾ ਬਾਬਾ ਬਕਾਲਾ ਸਾਹਿਬ ਵਾਲੇ ਹੁਣ ਇਸ ਸਥਾਨ ਦੀ ਜਿਹੜੀ ਸੇਵਾ ਕਰ ਰਹੇ ਆ। ਤੇ ਆਹ ਦੇਖ ਲਓ, ਇੱਥੇ ਅੱਜ ਵੀ ਉਵੇਂ ਹੀ ਜਿਹੜੀ ਜਗ੍ਹਾ ਬਣੀ ਹੋਈ ਆ, ਆਹ ਤੁਸੀਂ ਦੇਖ ਸਕਦੇ ਹੋ। ਇਹ ਬਾ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਜਾਂਦਾ ਵਾ। ਇਸ ਸਥਾਨ 'ਤੇ ਚਾਰ ਗੁਰਦੁਆਰਾ ਸਾਹਿਬ ਇਤਿਹਾਸਕ ਗੁਰਦੁਆਰਾ ਸਾਹਿਬ ਬਣੇ ਹੋਏ ਆ।
ਅੱਛਾ।
ਗੁਰੂ ਅੰਗਦ ਸਾਹਿਬ ਹਮਾਯੂ ਮਹਾਰਾਜ ਇੱਥੇ ਆਇਆ, ਹਮਾਯੂ ਬਾਦਸ਼ਾਹ ਜਿਹੜਾ ਹਾਰਿਆ ਸੀ ਨਾ, ਕਿਸੇ ਨੇ ਉਹਨੂੰ ਦੱਸਿਆ ਵੀ ਗੁਰੂ ਅੰਗਦ ਸਾਹਿਬ ਦੂਸਰੀ ਪਾਤਸ਼ਾਹੀ ਆਏ ਹੋਏ, ਉਹਨਾਂ ਕੋਲ ਜਾ, ਉਹਨਾਂ ਤੈਨੂੰ ਰਾਜ ਦਿੱਤਾ ਤੇ ਤੂੰ ਕੋਈ ਵਿਘਨ ਪੈ ਗਿਆ ਤੇਰੇ ਤੇ, ਤੂੰ ਮਾਫ਼ੀ ਮੰਗੋ।
ਅੱਛਾ ਜੀ। ਹਾਂਜੀ। ਹਾਂਜੀ।
ਇੱਥੇ ਆਇਆ ਤੇ ਮਹਾਰਾਜ ਨੇ ਬੱਚਿਆਂ ਨਾਲ ਪਕੜਾਉਂਦੇ ਰਹੇ, ਵੇਖਿਆ ਹੀ ਨਹੀਂ ਉਹਦੀ ਵੱਲ ਬਾਦਸ਼ਾਹ ਤੇ ਕੌਣ ਆ।
ਅੱਛਾ ਜੀ। ਕੌਣ? ਹਾਂਜੀ।
ਤੇ ਫਿਰ ਉਹਨੇ ਸਮਝਿਆ ਵੀ ਲਿਖਿਆ ਵੀ ਆ ਵੀ ਮੇਰੇ ਵੇਖੋ ਮੈਂ ਰਾਜਾ ਵਾਂ ਤੇ ਮੇਰੇ ਵੱਲ ਵੇਖਿਆ ਹੀ ਨਹੀਂ ਮਹਾਰਾਜ।
ਹਾਂਜੀ ਹਾਂਜੀ ਹਾਂਜੀ।
ਤੇ ਤਲਵਾਰ ਨੂੰ ਮੁੱਠੀ 'ਚ ਹੱਥ ਪਾਇਆ ਵੀ ਤੈਨੂੰ ਝਟਕਾ ਦੇਣਾ।
ਹਾਂ ਹਾਂਜੀ।
ਉਹ ਫਿਰ ਮਹਾਰਾਜ ਫੇਰ ਵੇਖਿਆ ਉੱਥੇ ਤਲਵਾਰ ਨਾਲ ਹੱਥ ਤੁਰ ਗਿਆ, ਤਲਵਾਰ ਨਿਕਲੀ ਨਹੀਂ, ਜ਼ੋਰ ਲਾ ਗਿਆ।
ਹਾਂਜੀ ਹਾਂਜੀ।
ਮੈਂ ਕਿਹਾ ਜਿੱਥੇ ਤਲਵਾਰ ਚਲਾਉਂਦਾ ਵੇਲੇ ਉੱਥੋਂ ਤੇ ਭੱਜ ਕੇ ਆਇਆ ਤੇ ਫਕੀਰਾਂ ਦੇ ਤਲਵਾਰ ਚੁੱਕਦਾ ਤੇ ਨ ਤਲਵਾਰ ਨਿਕਲੇ ਨਾ, ਨਾ ਨਿਕਲੇ ਨਾ ਮੂੰਹ ਸਿੱਧਾ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਇਸ ਮਾਰੇ ਚਰਨੀ ਪਿਆਰ ਮਾਫੀ ਮੰਗਣ ਮਹਾਰਾਜ ਭੁੱਲ ਗਿਆ।
ਠੀਕ ਹੈ ਜੀ।
ਆਇਆ ਤੇ ਮੈਂ ਕੁਛ ਲੈਣਾ ਤੇ ਤੇ ਮਹਾਰਾਜ ਇਹ ਘਰ ਦਿਆਲੂ ਬੜਾ ਨੀ, ਅਗਲਾ ਸਿੱਧਾ ਹੋ ਜੇ ਨਾ ਤੇ ਫਿਰ ਬਖਸ਼ ਦਿੰਦੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਠੀਕ, ਸਹੀ ਗੱਲ ਹੈ ਜੀ।
ਫਿਰ ਉਹਨੂੰ ਬਖਸ਼ ਤੈਨੂੰ ਰਾਜ ਤੈਨੂੰ ਤੈਨੂੰ ਮਿਲ ਜਾਣਾ, ਹੁਣ ਜਾਓ ਫੌਜ ਇਕੱਠੀ ਕਰ ਸੰਗ ਨਾਲ ਮਿਲ ਜੂ।
ਹਾਂਜੀ ਹਾਂਜੀ।
ਫਿਰ ਬਾਦਸ਼ਾਹ ਬਣਿਆ, ਫਿਰ ਉਹ ਚਿਰੀ ਚਿਰ ਪਾ ਕੇ ਫਿਰ ਤਾਂ ਸਿੱਧ ਵੀ ਇੱਥੇ ਮਹਾਰਾਜ ਕੋਲ ਆਏ, ਉਹ ਵੀ ਇੱਥੇ ਲਿਖਿਆ ਦਰਬਾਰ
ਠੀਕ ਠੀਕ ਹੈ ਜੀ। ਅੱਛਾ ਅੱਛਾ, ਲਿਖਿਆ ਜੀ ਇਤਿਹਾਸ ਦੇ ਵਿੱਚ।
ਆਹ ਲਿਖਿਆ ਸਿੱਧ ਵੀ ਆਏ, ਉਹ ਵੀ ਮਹਾਰਾਜ ਕੋਲ।
ਠੀਕ ਹੈ ਜੀ।
ਉਹਨਾਂ ਆਖਿਆ ਪਹਿਲਾਂ ਵੱਡੇ ਗੁਰੂ ਸਾਹਿਬ ਜਿਹੜੇ ਸੀ ਉਹ ਦੱਸਿਆ ਸਿੱਧਾਂ ਨੂੰ ਸਿੱਧ ਗੋਸ਼ਟ ਬਾਣੀ ਲਿਖੀ ਹੋਈ ਭਈ ਇਹ ਜਿਹੜੇ ਅਸੀਂ ਉਹ ਸਾਡੇ ਵੱਡੇ ਆ ਤੇ ਇਹਦੇ ਨਾਲ ਜਿਹੜੇ ਗੋਰਖ ਹੁਣੀ ਨਾਲ ਸੀ ਵੀ ਉਹ ਵੱਡਿਆਂ ਗੁਰੂਆਂ ਸਾਥੋਂ ਹਰੇ ਨਹੀਂ।
ਹਾਂਜੀ, ਸਿੱਧ ਗੋਸ਼ਟ, ਹਾਂਜੀ। ਹਾਂਜੀ।
ਤੇ ਇਹ ਹੁਣ ਵੇਖੀ ਇਹ ਹੋਇਆ ਇਹਨੇ ਹੋਈ ਹਾਲ ਤੇ ਜਦੋਂ ਆ ਕੇ ਦਰਸ਼ਨ ਕੀਤੇ ਤੇ ਵੇਖਿਆ ਤੇ ਉਹਨਾਂ ਆਖਿਆ ਵੀ ਇਹ ਉਹ ਉਹ ਗੁਰੂ ਆ, ਇਹਨੂੰ ਉਹ ਮੱਥਾ ਟੇਕ ਕੇ ਗਿਆ, ਉਹਨੂੰ ਸਾਰੀ ਸਿੱਖ ਮੱਥਾ ਟੇਕਦੇ, ਉਹ ਇਸ ਨੂੰ ਇਸ ਗੁਰੂ ਨੂੰ ਮੱਥਾ ਟੇਕ ਕੇ ਗਿਆ।
ਹਾਂਜੀ। ਮੱਥਾ ਟੇਕ ਕੇ ਗਿਆ, ਸਹੀ ਗੱਲ ਹੈ ਜੀ।
ਇਹ ਕੋਈ ਬਹਿਸ ਵਾਲੀ ਗੱਲ ਨਹੀਂ ਸੀ, ਨਮਸਕਾਰ ਹੀ ਕਰਕੇ ਚਲੇ ਗਏ।
ਹਾਂਜੀ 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 ਹਾਂਜੀ।
ਹਾਂ, ਇਸ ਤਰ੍ਹਾਂ ਮਹਾਰਾਜ ਬੜੇ ਕਿਸੇ ਬਹੁਤ ਇਤਿਹਾਸ ਲਿਖਿਆ ਹੋਇਆ।
ਠੀਕ ਹੈ ਜੀ।
ਤੁਸੀਂ ਕੋਈ।